ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਦਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਆਹੋ ਬਾਬਾ, ਬਹੁਤ ਔਖਾ ਹੋਇਆ ਪਿਆ ਕੰਮ ਇਹ, ਸੌਂਹ ਲੱਗੇ ਕੋਲਡ ਹੋਇਆ ਪਿਆ ਬਈ ਯਾਰ, ਜ਼ੁਕਾਮ, ਖੰਘ, ਰੇਸ਼ਾ, ਜਮਾਂ ਨਾ ਸਰੀਰ ਬੰਦ ਹੀ ਹੋਇਆ ਪਿਆ। ਨਾ ਰਾਤ ਨੂੰ ਨੀਂਦ ਆਈ, ਹੁਣ ਵੀ ਬਹੁਤ ਔਖਾ ਹੋ ਜਾਂਦਾ। ਮੈਂ ਤਾਂ ਸਹੀ ਦੱਸਦਾ, ਹੁਣ ਇੱਕ ਚਿੱਤ ਤਾਂ ਕਰਦਾ ਵੀ ਤੜਕੇ ਸਦਿਆਂ ਦਾ ਉੱਠਿਆ ਬੈਠਾ ਨਾ ਮੈਂ ਵੀ ਉੱਠ ਕੇ ਕਬੂਤਰ ਛੱਡਾਂ ਛੇਤੀ ਛੇਤੀ ਬਾਹਰ, ਪਰ ਸਰੀਰ ਮੰਨ ਕੇ ਚੱਲੋ ਵੀ ਗਲ ਮੱਚੀ ਜਾਂਦਾ ਇੱਧਰੋਂ ਯਾਰ। ਮੈਨੂੰ ਐਂ ਸੀ ਯਾਰ ਦਵਾਈ ਨਾ ਲੱਗੇ ਹਨਾ, ਦਵਾਈ ਲਏ ਤੋਂ ਬਾਹਲਾ ਕੰਮ ਵੱਧ ਜਾਂਦਾ, ਪਰ ਕੰਮ ਵਧੇ ਹੀ ਪਿਆ ਪਹਿਲੇ। ਦਵਾਈ ਦਵੂਈ ਲੈ ਹੀ ਲੱਗੇ ਹੁਣ ਟਾਈਮ ਰਹਿੰਦੇ, ਨਹੀਂ ਮੁੜ ਕੇ ਜਮੇ ਬਹਿ ਜਾਂਗੇ, ਕੀ ਫਾਇਦਾ ਹਨਾ ਉਹ ਕੰਮ 'ਚ। ਤੇ ਚਲੋ ਕੋਈ ਨਾ, ਚੱਕਦੇ ਆ ਚਾਬੀਆਂ ਹੁੰਨੇ ਆ ਬੱਚਿਆਂ ਦੇ। ਬਾਕੀ ਧੁੱਪ ਬੜੀ ਵਧੀਆ ਨਿਕਲੀ ਅੱਜ ਵੀ, ਤੇ ਪੂਰੀ ਕਰੜੀ ਧੁੱਪ ਹੈ। ਠੰਡ ਵੀ, ਉਹ ਠੰਡ ਆਖੀ ਜਾਂਦਾ ਸੀਗਾ, ਹਵਾ ਵੀ ਚੱਲੀ ਜਾਂਦੀ ਬਾਬੇ ਪਾਲੀ ਪਾਲਾ ਹੀ ਜਿਹੜਾ ਉਹਦਾ ਬਾਹਰ ਆ ਗਿਆ। ਮੈਂ ਖੇਸੀ ਨਹੀਂ ਲੈ ਕੇ ਆਇਆ ਇੱਕ, ਮੈਂ ਚੱਲ ਕੋਈ ਨਾ, ਖੋਲੀ ਭਾਈ ਬੈਠ। ਖੇਸੀ ਤੋਂ ਮੈਨੂੰ ਆਇਆ ਕਬੂਤਰ ਡਰ ਜਾਂਦੇ ਯਾਰ ਮੁੜ ਕੇ, ਹੋਰ ਤਾਂ ਕੋਈ ਗੱਲ ਨਹੀਂ। ਆ ਬੜਾ ਖੌਰੂ ਪਾਉਂਦੇ ਫਿਰਦੇ ਹਨਾ। ਓਕੇ ਹੋ ਗਈ, ਬੋਲਿਆ ਜੀ ਖੋਡਾ ਲੈ ਕੇ ਬਾਬੇ ਦਾ ਨਾਂ ਟੇਕ ਕੇ ਮੱਥਾ, ਫੇਰ ਐਂਟਰ ਹੋਵਾਂਗੇ ਵਿੱਚ। ਲਓ ਜੀ, ਇੱਕ ਤਾਂ ਹੋ ਗਿਆ ਆਪਣਾ ਗੋਲੂ। ਚੱਲ ਪੁੱਤ ਓਏ, ਗੁਲਾਬੀ ਬਗਲਾਂ ਵਾਲਾ ਬਿਆ ਸ਼ੇਰਾ ਉੱਡੀ ਗਿਆ ਯਾਰ, ਬਈ ਲੱਗਦੀ ਨਹੀਂ ਇਹਦੀ ਯਾਰ। ਚਲੋ ਕੋਈ ਨਾ, ਮੇਨ ਹਾਈਲਾਈਟ ਰਹੀ ਅੱਜ ਦੀ ਹਨਾ। ਇੱਕ ਇਹ ਹੋ ਗਿਆ, ਕਾਲੀ ਟੌਰੀ ਵਾਲਾ ਛੱਡਣਾ ਯਾਰ ਆਪਾਂ ਬੱਚਾ ਬਗਲ ਟੂਸੇ ਵਾਲਾ ਆ, ਤੇ ਇੱਕ ਹੋ ਗਿਆ ਇਹ। ਬਿਆ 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 ਕੰਜਰ ਦਿਆ ਬਿਆ, ਇਹ ਵੀ ਉੱਡ ਗਿਆ। ਵਾਓ, ਬਿਊਟੀਫੁਲ। ਦੋਵਾਂ ਚ ਕਿਸੇ ਨੇ ਵੀ ਨਹੀਂ ਪੈਰ ਲਾਇਆ। ਤੇ ਦੋ ਬੱਚੇ ਇਹ ਹੋ ਗਏ ਜੀ ਆਪਣੇ ਕੱਚ ਕੰਤਾਂ ਵਾਲੇ। ਬਾਇਓ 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 ਪੁੱਤ, ਇਹ ਸਿਆਣੇ ਆ, ਇਹ ਛਤਰੀ ਤੇ ਬਹਿ ਜਾਂਦੇ ਹੁੰਦੇ ਆ, ਮੈਨੂੰ ਪਤਾ ਇਹਨਾਂ ਦਾ। ਇਹ ਵਾਰਮ ਅਪ ਹੋ ਕੇ ਫੇਰ ਛਾਲ ਮਾਰਨਗੇ। ਦੋ ਤੇ ਦੋ ਚਾਰ, ਬਹੁਤ ਹੈ ਚਾਰ ਤਾਂ, ਇੱਕ ਤਾਂ ਹੋਰ ਛੱਡ ਗਏ। ਤੇ ਇੱਕ ਆਪਣਾ ਜੀ ਘੋੜੇ ਮੂੰਹ ਵੀ ਛੱਡ ਹੀ ਦਈਏ ਮੈਂ ਤਾਂ ਕਹਿਣਾ ਹਨਾ। ਵੈਸੇ ਤਾਂ ਰੰਗ ਰੁੰਗ ਲਾਉਣਾ ਸੀਗਾ, ਚਲੋ ਕੋਈ ਨਾ ਕਰ ਅੱਜ ਆਈਂ ਉਡਾ ਦਿੰਦੇ ਅੱਜ ਦਾ ਦਿਨ, ਤੇ ਰੰਗ ਆਪਾਂ ਕੱਲ੍ਹ ਨੂੰ ਲਾ ਦਿਆਂਗੇ। ਆ ਗੁੱਡ ਬॉय ਬੈਠ ਗਿਆ ਛਤਰੀ ਤੇ। ਪੰਜ ਕੱਢਤੇ ਬਾਹਰ ਬਈ, ਵਾਧੂ ਐ। ਤੇ ਬਾਅਦ ਚ ਫਿਰ ਛੋਟੇ ਬੱਚੇ ਕੱਢਾਂਗੇ, ਨਾਲੇ ਆਪਾਂ ਉਹ ਕਰ ਲਾਂਗੇ, ਕੀ ਕਹਿੰਦੇ ਹੁੰਦੇ ਆ। ਲਓ ਜੀ, ਹੁਣ ਦਿਖਾਉਣਾ ਤੁਹਾਨੂੰ ਆਪਾਂ ਵੀ ਆਪਾਂ ਕਾਲੇ ਚੀਨੇ ਨੂੰ ਗੋਲਾ ਕਦੋਂ ਕਹਿਣੇ ਆ। ਆਹ ਦੇਖੋ, ਉਹ ਭੈਣ ਚੋ ਕੀ ਹੋ ਗਿਆ ਓਏ, ਮੈਂ ਤਾਂ ਕਿਤੇ ਬਹਿਰੀ ਪੈ ਗਈ, ਉਹ ਸੀ ਆਪਣਾ ਗੋਲਾ। ਡਰਾ ਦਾ ਹੀ ਪਤੰਦਰ ਨੇ ਹੋਇਆ ਹੋ ਜਾਂਦਾ। ਜਾ ਓਏ ਕਮਲਿਆ, ਖੜ ਜਾ। ਥੱਲੋਂ ਨਾ ਗੋਲਾ ਲੱਗਦਾ ਜਮਾਂ ਬਈ, ਉਹ ਉੱਤੋਂ ਤਾਂ ਕਾਲਾ ਚੀਨਾ, ਥੱਲੋਂ ਉੜਦਾ ਗੋਲਾ ਲੱਗਦਾ ਉਹ। ਹਾਂਜੀ ਬਾਬੇ, ਉਹ ਦੇਖੋ, ਉਹ ਜਾਂਦਾ ਜਿਵੇਂ।
ਉਹ ਦੇਖੋ, ਥੱਲੋਂ ਜਮਾਂ ਗੋਲਾ ਲੱਗਦਾ, ਉੱਤੋਂ ਚੀਨਾ, ਥੱਲੋਂ ਗੋਲਾ, ਤਾਂ ਕਰਕੇ। ਲਓ ਜੀ, ਕੱਚ ਕਾਂਤ ਵਾਲੀ ਵੀ ਉੱਡ ਗਈ, ਗੁਲਾਬੀ ਕੱਚ, ਗੁਲਾਬੀ ਕਾਂਤ। ਚੱਲ ਸ਼ੇਰਨੀਏ, ਤੂੰ ਵੀ ਚੜ੍ਹ ਜਾ ਉੱਪਰ। ਤੇ ਮੈਡੀਸਨ ਲਿਆਉਣੀ ਪਊਗੀ ਬਈ, ਬਾਹਲਾ ਬੁਰਾ ਹਾਲ ਹੋਇਆ ਪਿਆ, ਸਹੁੰ ਲੱਗੇ ਨਾ, ਮੈਂ ਤਾਂ ਥੁੱਕ ਥੁੱਕ ਕੇ ਸਾਰਾ ਘਰ ਹੀ ਭਰਤਾ। ਰੇਸ਼ਾ ਐਂ ਡਿੱਗੀ ਜਾਂਦਾ ਨੱਕ ਚੋਂ, ਠੀਕ ਹੈ। ਇਹ ਛਾਤੀ ਵੀ ਜਾਮ ਹੋਈ ਪਈ ਹੈ। ਕਹਿਣ ਤੋਂ ਭਾਵ ਵੀ ਅੱਖਾਂ 'ਚੋਂ ਪਾਣੀ ਨਿਕਲੀ ਜਾਂਦਾ ਰੇ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਠੀਕ ਹੈ ਕਿ ਨਹੀਂ? ਇਹਦਾ ਸਹਿਣ ਸ਼ਕਤੀ ਤੋਂ ਬਾਹਰ ਹੋਇਆ ਕੰਮ, ਓਵਰ ਹੋਇਆ ਪਿਆ। ਚੱਲ ਗਏ, ਮੈਂ ਤਾਂ ਕਹਿਣਾ ਆਪਣੇ ਪਰਸਨਲ ਡਾਕਟਰ, ਪਿੰਡ ਵਾਲੇ ਡਾਕਟਰ ਜਸਵੰਤ ਡਾਕਟਰ ਕੋਲ, ਜਿਹੜਾ ਬੋਤਲਾਂ ਲਾ ਕੇ ਜਾਂਦਾ ਰਿਹਾ ਗਰਮੀ 'ਚ, ਉਹਦੇ ਕੋਲੇ ਚੱਲ ਗਿਆ ਨਾ ਯਾਰ। ਆਏਂ ਨਹੀਂ ਲੋਟ ਆਉਂਦਾ ਕੰਮ ਬੈਠੇ ਤੋਂ। ਹਾਂਜੀ ਵੀਰ ਵੀਰੋ, ਡਾਕਟਰ ਸਾਹਿਬ ਮਿਲੇ ਨਹੀਂ ਜੀ ਘਰੇ। ਮੈਂ ਘਰੇ ਗਿਆ ਤੇ ਉਹ ਕਹਿੰਦਾ ਮੈਂ ਪਿੰਡ 'ਚ ਫਿਰਦਾ, ਦਵਾਈ ਦਿੰਦਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆ ਜੀਂ। ਮੈਂ ਕਿਹਾ ਇੱਧਰ ਮਾੜਾ ਜਿਹਾ ਘਰੇ ਤੇ ਦਵਾਈ ਦੇ ਜੀ ਬਾਈ ਬਣੇ ਚੰਗਾ। ਕਹਿੰਦਾ ਕੋਈ ਚੱਕਰ ਨਹੀਂ, ਅੱਧੇ ਘੰਟੇ ਤੇ ਕਰਾਉਂਗਾ। ਅੱਧਾ ਘੰਟਾ ਵੀ ਟਪਾਉਣਾ ਔਖਾ ਹੋਇਆ ਪਿਆ ਸੱਚੀ ਯਾਰ, ਮੁਸ਼ਕਿਲ, ਅੱਖਾਂ 'ਚ ਪਾਣੀ ਨਿਕਲੀ ਜਾਂਦਾ, ਇੰਨਾ ਬੁਰਾ ਹਾਲ ਹੋਇਆ ਪਿਆ ਯਾਰ। ਰਾਤ ਰਾਤ ਹੀ ਨਾ ਜ਼ਿਆਦਾ ਕੰਡੀਸ਼ਨ ਖਰਾਬ ਹੋ ਗਈ ਇੱਕੇ ਦਮ ਹੀ। ਚਲੋ ਕੋਈ ਗੱਲ ਨਹੀਂ ਬ్రో, ਵੇਟ ਕਰ ਰਹੇ। ਚਲੋ ਬਾਬੇ ਯਾਰ, ਕਰਾਂ ਘਰੇ ਚੱਲੇ ਜੀ ਆਪਾਂ, ਠੀਕ ਹੈ। ਛਤਰੀਆਂ ਲਾਤੀਆਂ, ਇੱਕ ਉੱਚੀ ਕਰਕੇ ਲਾਤੀ, ਬਾਕੀ ਨੀਵੀਆਂ ਸੈੱਟ ਕਰਤੀਆਂ ਤੇ ਉਹ ਥੱਲੜੀ ਛਤਰੀ ਤੇ ਬੰਨ੍ਹਤਾ ਕਬੂਤਰ। ਉਹਨੇ ਰੋਟੀ ਖਾਇਆ ਵਾ ਮੈਂ। ਬੁਰਾ ਹਾਲ ਹੈ ਪਿਆ ਲੱਗੇ ਪਈ ਓਏ, ਦੱਸ ਨਹੀਂ ਸਕਦਾ ਤੁਹਾਨੂੰ ਮੈਂ। ਤੇ ਫਿਰ ਆ ਕੇ ਮੈਂ ਉਹਨੇ ਡਾਕਟਰ ਡਾਕਟਰ ਆਜੂਗਾ। ਹਾਂਜੀ ਮੇਰੇ ਵੀਰੋ, ਤੇ ਆ ਗਏ ਜੀ ਇੱਧਰਲੇ ਘਰੇ। ਓਹੋ, ਮੈਂ ਵੀਡੀਓ ਲਾਉਣਾ, ਨਾਲ ਦੀ ਨਾਲ ਹਾਰਨ ਵੱਜ ਜਾਂਦਾ। ਟੀਵੀ ਡਾਊਨ ਆ ਚੁੱਕਿਆ। ਖੋਲ ਲਾ ਪਾਸਵਰਡ ਭਰ ਕੇ, ਕਿ ਮੈਨੂੰ ਟਿਕਾਉਣਾ ਪਊਗਾ? ਹੈਂ, ਖੋਲੀਂ ਯਾਰ ਭਾਈ ਯਾਰ, ਬੁਰਾ ਹਾਲ ਹੋ ਗਿਆ ਮੇਰਾ ਤਾਂ ਯਾਰ। ਨਾ ਯਾਰ ਪੁੱਛੋ ਨਾ। ਆਹ ਦਵਾਈ ਦੇ ਕੇ ਇੱਕ ਤਾਂ ਡਾਕਟਰ ਠੀਕ ਆ, ਪਤਾ ਨਹੀਂ ਕਿਹੜੀ ਕੁੜੀ ਹੈ ਯਾਰ ਹਨਾ। ਆਹ ਤਿੰਨ ਹਜ਼ਾਰ ਗੋਲੀਆਂ ਦੇ ਗਿਆ, ਮੇਰੀ ਖੁਰਾਕ ਬਣੀ ਬਣਾਈ ਲਿਆਇਆ ਸੀਗਾ, ਕਹਿੰਦਾ ਚੱਕ ਲੈ ਲਾ ਤੇ ਹੋ ਜਾਏਗਾ ਠੀਕ। ਤੇ ਨੱਕ ਚੋਂ ਪਾਣੀ ਆਏਂ ਵਗੀ ਜਾਂਦਾ। ਹੁਣ ਮੈਂ ਦੇਖੋ ਥੱਲੇ ਵੇਖੋ ਲੈ, ਐਂ ਮੂੰਹ ਕਰਕੇ ਬੈਠਾ, ਐਂ ਤਾਂ ਕਿ ਡਿੱਗੀ ਜਾਂਦੇ ਆ ਭੈਣ ਦੇ ਲੈ ਜਿਵੇਂ ਨਾ ਭੈਣ ਚ ਮੋਟਰ ਲੱਗੀ ਹੁੰਦੀ ਛੋਕਰੀ ਜਿਹੀ ਇਹਦੀ। ਬਾਕੀ ਟੇਬਲੀ ਡਾਊਨ ਵੀ ਆ ਚੁੱਕਿਆ ਮੇਰੇ ਵੀਰੋ, ਤੇ ਦਿਨ ਦੁਨ ਲੱਗਿਆ ਬੜਾ ਚੰਗਾ। ਕੱਢਦੇ ਹੁਣ ਛੋਟੇ ਛਾਟੇ ਬੱਚੇ ਵੀ ਬਾਹਰ। ਕਹਿੰਦੇ ਗੋਸ਼ਾ ਕਬੂਤਰ ਬਾਈ ਬਾਈ ਤਾਂ ਤਿਆਰ ਹੋਇਆ ਜਾਂਦਾ ਮੇਰੇ ਵੀਰੋ। ਮਾੜਾ ਦੱਸੀ ਹੋਈ ਕਿੱਧਰ ਜਾਣਾ ਯਾਰ, ਦੱਸ ਦੇ। ਚਾਹੇ ਕਹਿੰਦੇ ਸ਼ਾਦੀ ਤੇ ਜਾਣਾ ਹੈ। ਚੱਲਿਆ ਉਹ ਆਇਆ, ਚੱਲ ਹੁਣ ਆਇਆ ਫਿਰ ਨਾਲ ਹੀ ਚੱਲ ਵੜ। ਤੁਰ ਕੇ ਆਵੇਂਗਾ ਫਿਰ? ਫਿਰ ਠੀਕ ਹੈ। ਵਾਹ ਵਾਹ ਵਾਹ, ਕਿਆ ਸੋਚ ਹੈ। ਆਇਆ ਸੀ ਮੈਂ ਤਾਂ ਮਾੜਾ ਜਿਹਾ ਦਵਾਈ ਲੈਣ ਆਈ, ਗਰਮ ਪਾਣੀ ਲੈਣ ਆਇਆ ਸੀ। ਮੈਂ ਕਿਹਾ ਫੇਰ ਸੈੱਟ ਹੋਵਾਂਗੇ ਨਾ। ਐਂ ਤਾਂ ਮੈਂ ਪਹਿਲਾਂ ਕੋਈ ਮਾੜਾ ਮੋਟਾ ਕੋਈ ਆਪਦੀ ਦਵਾਈ ਬੂਟੀ ਖਾਧੀ, ਫਿਰ ਡਾਕਟਰ ਵਾਲੀ ਖਾਧੀ, ਹੁਣ ਇਹ ਤੋਂ ਲੈ ਕੇ ਗਏ ਆ, ਗਰਮ ਪਾਣੀ ਪੀਵਾਂਗੇ ਜਾ ਕੇ, ਠੀਕ ਹੈ ਕਿ ਨਹੀਂ? ਫੇਰ ਹੱਲ ਹੋਊਗਾ ਆਪਣਾ। ਹਾਂਜੀ ਮੇਰੇ ਵੀਰੋ, ਤੇ ਕੱਢ ਗਏ ਜੀ ਆਪਾਂ ਛੋਟੇ ਬੱਚੇ ਵੀ ਬਾਹਰ, ਠੀਕ ਹੈ, ਹੌਲੀ ਹੌਲੀ। ਉਹਨੂੰ ਬੱਚੀ ਨੂੰ ਫੋਨ ਕਰਨਾ ਨਾ, ਚੇਪੀ ਲਿਆਊਗਾ ਆਉਂਦਾ ਹੋਇਆ। ਚੱਲ ਪੁੱਤ, ਇੱਕ ਚੇਪੀਆਂ ਵਾਲੀ ਗਈ ਆਪਣੀ, ਗੁਲਾਬੀ ਬਗਲਾਂ ਵਾਲੀ, ਠੀਕ ਹੈ। ਉਹ ਤੋਂ ਬਾਅਦ ਕਿਹੜਾ ਫੜ ਗਏ, ਹੱਥ 'ਚ ਹੀ ਹੋਰ ਆ ਗਈ ਜਾਨਵਰ ਬਾਬਾ। ਉਹ ਟਾਂਗਾਂ ਵਾਲੀ ਨਾ ਛੱਡ ਦੇ, ਇੱਕ ਮਿੰਟ ਮੈਂ ਛੱਡ ਲਾਂ ਯਾਰ ਸਾਰੇ ਜਾਨਵਰ।
ਉਹ ਜਿਹਦੇ ਟਾਂਕੇ ਲਾਏ ਸੀ ਯਾਰ, ਉਹ ਨਾ ਛੱਡ ਦੇ ਯਾਰ। ਇਹਦੇ ਟਾਂਕੇ ਲਾਏ ਸੀਗੇ, ਛੱਡ ਦੇ ਕਿ ਨਾ ਛੱਡ ਗਏ?
ਰੱਖਣ ਵਾਲੇ ਬੰਦੇ
ਹਾਂਜੀ ਬਾਬਿਓ, ਤੇ ਜਿਹੜੇ ਬਈ ਆਹ ਰਾਤ ਜਿਹੜੇ ਆਖੇ ਨੇ, ਜਿਹੜਾ ਇੱਕ ਕਬੂਤਰ ਜਿਹਾ ਫੜ ਕੇ ਲਿਆਇਆ ਸੀਗਾ, ਤੇ ਇਹਦੀਆਂ ਵੀ ਧਾਗੇ ਧੂਗੇ ਵੱਢਦੇ ਆ ਯਾਰ ਵਿਚਾਰੇ ਦੇ, ਇਹਨੂੰ ਕਰਦੇ ਆ ਯਾਦ ਹਨਾ। ਲੋਕ ਕਹਿੰਦੇ ਆ ਅਵਾਰਾ ਤੁਸੀਂ ਖੁੱਡਾਂ 'ਚ ਤਾੜ ਕੇ ਰੱਖਦੇ ਹੋ। ਆ ਖੁੱਡਾਂ 'ਚ ਤਾੜੇ ਕਬੂਤਰ ਵੇਖ ਲਓ ਸਾਡੇ ਤੇ ਆ ਬਾਹਰ ਰਹੇ ਕਬੂਤਰ ਵੇਖ ਲਓ ਕੀ ਹਾਲ ਹੈ, ਤੁਸੀਂ ਆਪ ਹੀ ਦੱਸ ਦਿਓ, ਠੀਕ ਹੈ। ਇਹ ਚੀਜ਼ ਬਾਹਰ ਸਰਵਾਈਵ ਨਹੀਂ ਕਰਦੀ ਬਾਬੇ, ਇਹ ਚੀਜ਼ ਬਾਹਰ ਦੇਖ ਲਓ ਕਿਵੇਂ ਪੈਰਾਂ 'ਚ ਧਾਗੇ, ਕੰਨਾਂ ਵਾਲੇ ਫੰਗ ਕਿਵੇਂ ਝਰੇ ਪਏ ਆ, ਬੁਰਾ ਹਾਲ ਵਿਚਾਰਿਆਂ ਦਾ, ਠੀਕ ਹੈ ਕਿ ਨਹੀਂ। ਕਬੂਤਰ ਸ਼ੇਰ ਹੈਗੇ ਉੱਥੇ, ਹੋਰ ਨਿਬੜ ਜਾਣਗੇ ਸਿਆਲ 'ਚ ਕੁਛ ਤਾਂ ਆਪੇ ਕਿ ਨਹੀਂ। ਹੜਤਾ ਜੀ ਇਹ ਤਾਂ ਸੁੰਨ ਹੋਏ ਪਏ ਸੀ ਵਿਚਾਰੇ।
ਅਸੀਂ ਉੱਡਣਗੇ ਸਾਲੇ, ਮੈਂ ਡਰ ਲੱਗਦਾ। ਸੁੰਨ ਹੋਏ ਪਏ ਜੀ।
ਲੈ ਵੱਡਾ ਇੱਕ ਰਹਿ ਗਿਆ ਜਿਹੜਾ ਮੈਂ ਵੜ ਦੇਣਾ ਕਿ ਲੋੜ ਹੀ ਨਹੀਂ,
ਕਬੂਤਰ ਬੈਠੇ ਰਹਿੰਦੇ, ਬੁਰਾ ਹਾਲ ਆ ਭੁੱਖੇ ਤੇ
ਵੱਢਣਾ ਤਾਂ ਪਊਗਾ ਹੀ।
ਹਟ ਜਾ।
ਕਿਹੜੇ ਦਾਣੇ ਪਾਉਂਦੇ, ਕੁਛ ਨਹੀਂ ਕਿਤੇ ਪਾਣੀ ਨਹੀਂ ਤਾਂ।
ਉਹ ਉਹ ਬਈ ਨਾਲ ਇੱਕ ਘਰੇ ਉਤਰਦੇ ਆ ਉਹ।
ਉਹ ਠੁੱਲਿਆਂ ਦੇ ਘਰੇ ਉਤਰਦੇ।
ਹਾਂ, ਖੋਲ ਤੇ ਧਾਗੇ ਧੁੱਗੇ ਦੇ, ਠੀਕ ਹੈ ਕਿ ਨਹੀਂ। ਆਹ ਕਬੂਤਰ ਸੀਗਾ,
ਸਵਾਰ ਕੇ ਵਿਖਾ ਦਿੰਦੇ ਆ।
ਲੈ ਵਿਖਾ ਦਿੰਦੇ, ਸ਼ੌਂਕ ਕਰਾ ਦਿੰਦੇ ਕਬੂਤਰ ਦਾ, ਪਛਾਣ ਲਓ ਕਿਸ ਦਾ ਹੈਗਾ ਤਾਂ ਦਿੰਦੇ ਨਹੀਂ ਪਰ, ਠੀਕ ਹੈ ਕਿ ਨਹੀਂ। ਐ ਕਿਆ ਬਾਤਾਂ ਨੇ, ਇਹ ਕਰਾਂਗੇ ਗਿਫਟ ਕਿਸੇ ਸਪੈਸ਼ਲ ਬੰਦੇ ਨੂੰ। ਹਾਂਜੀ ਮੇਰੇ ਵੀਰੋ, ਤੇ ਆਪਣਾ ਗੋਲਾ ਆ ਕੇ ਬੈਠ ਗਿਆ ਬਈ, ਲੱਗੀ ਤੇ ਆ ਗਿਆ ਇਹਦਾ ਸ਼ੇਰ, ਭੜਕਾਉਣ ਦੀ ਵੀ ਲੋੜ ਪਈ। ਬਾਕੀ ਛੋਟੇ ਬੱਚੇ ਬਾਹਰ ਕੱਢ ਰੱਖਿਆ ਪਿਆ, ਦੇਖੋ ਜਮਾਂ ਛੋਟੇ, ਦੋ ਤੇ ਦੋ ਸ਼ਾਇਦ ਚਾਰ ਛੋਟੇ ਨਵੇਂ ਕੱਢਿਆ ਜਮਾਂ ਪਰਲੇ ਖੁੱਡਿਆਂ ਚੋਂ, ਤੇ ਬਾਕੀ ਬੱਚੇ ਉੱਡੇ ਫਿਰਦੇ ਆ।
ਪਾ ਦੇ।
ਗੁਲਾਬੀ ਕੱਚ ਕੰਤ ਲਈ ਬਹਿ ਕੇ ਉੱਡੀ ਐ, ਇੱਕ ਆਹ ਫਿਰਦਾ, ਇੱਕ ਫਿਰਦਾ ਆਹ ਕੱਚ ਕੰਤ ਵਾਲਾ, ਠੀਕ ਹੈ। ਉਹ ਰਿਪੋਰਟ ਤਿੰਨ, ਇੱਕ ਆਹ ਸੱਚ ਆਪਣਾ ਉਹ ਫਿਰਦਾ ਘੋੜੇ ਮੂੰਹ ਹੀ ਫਿਰਦਾ ਆ ਜਾਂਦਾ ਬਈ, ਇਹ ਵੀ ਕੋਠੀ ਤੋਂ ਬਹਿ ਕੇ ਉੱਡੇ ਖੜਿਆ ਹੈਗਾ, ਠੀਕ ਹੈ। ਕੁੱਲ ਮਿਲਾ ਕੇ ਦੋ ਉੱਡ ਕੇ ਬੈਠੇ ਆ ਤੇ ਦੋ ਫਿਰਦੇ ਆ ਬੱਚੇ ਬਸ, ਤੇ ਬਾਕੀ ਬਾਹਲੇ ਛੱਡੇ ਨਹੀਂ, ਛੋਟੇ ਬੱਚੇ ਭਾਏ ਸੀ ਬਾਹਰ, ਕੋਈ ਨਿੱਕੇ ਰੱਤੀ ਦੇ, ਕੋਈ ਕਾਲੇ ਚੀਨੇ, ਕੋਈ ਲਾਲ ਚੀਨੇ, ਇਹ ਉਹ ਹਨਾ। ਬਾਕੀ ਮਾੜੀ ਮੋਟੀ ਇੱਧਰ ਸੈਟਿੰਗ ਕਰੀ ਸੀ ਕਬੂਤਰਾਂ ਦੇ ਸੀ ਆਏ ਤਾਂ, ਕੁਛ ਆਂਡੇ ਉਂਡੇ ਦੇਖਿਆ ਸੀ, ਕੋਈ ਕਬੂਤਰ ਵੇਖੇ ਜਾਂਦੇ ਸੀ, ਕੋਈ ਥੋੜਾ ਨਜ਼ਾਰਾ ਜਿਹਾ ਸਵਾਦ ਜਿਹਾ ਭਾਲੀ ਜਾਂਦੇ ਸੀਗੇ। ਬਲੈਕ ਹੀ ਤੇ ਮਾਰਦੇ ਆ ਜੂਮ ਦਿਖਾ ਦਾ ਆ ਬੁੱਗ ਜਾ ਹਨਾ ਓਏ, ਤੇ ਬੁੱਗ ਜਾ ਬਲੈਕ ਗਿਆ ਹਨਾ। ਬਾਕੀ ਤੇਰੇ ਟਿਵਲੀ ਚੋਬਰ ਨਜ਼ਾਰੇ ਲਈ ਜਾਂਦਾ, ਇਹ ਤਾਂ ਸਵਾਦ ਆਈ ਜਾਂਦਾ। ਤੜਕੇ ਜਿਹੜੇ ਹਿਸਾਬ ਤੇ ਜ਼ਿਆਦਾ ਖਰਾਬ ਸੀਗਾ ਮੂਡ, ਦਵਾਈ ਦੂਈ ਲੈਤੀ ਅਸੀਂ ਚੰਗੀ, ਤੇ ਉਹਦੇ ਨਾਲ ਸੱਚੀ ਲਾ ਹੱਥ ਪੈਂਦੇ ਇੱਕ ਤਾਂ ਵਧੀਆ ਸੈੱਟ ਹੋ ਗਿਆ। ਹੁਣ ਐਂ ਲੱਗਦਾ ਵੀ ਸਾਰੇ ਬੱਚੇ ਅੱਡੇ ਲੱਗੇ, ਸਾਰੇ ਆਪਣੇ ਹੀ ਆ, ਬਸ ਨਜ਼ਾਰਾ ਹੀ ਆਈ ਜਾਂਦਾ। ਹਾਂਜੀ ਬਾਬਿਓ, ਤੇ ਉਹ ਯਾਰ ਕਬੂਤਰੀ ਜੀ ਫੇਰ ਉੱਡ ਗਿਆ ਅੱਜ ਪੱਠੀ ਬਾਬਿਓ, ਹਰੀ ਝਾਲਰ, ਹਰੀ ਟੌਰੀ, ਗੁਲਾਬੀ ਬਗਲ, ਚੇਪੀ ਲਾਈ ਸੀ ਉਹਦੇ ਇੱਕ ਪਾਸੇ ਨਾਲੇ ਮੈਂ, ਤੇ ਪਤਾ ਨਹੀਂ ਕੀ ਗੱਲ ਬਣੀ, ਬੱਚੇ ਉੱਡ ਉੱਡ ਬੈਠੇ ਸੀ ਸਾਰੇ ਹਨਾ, ਜਿਵੇਂ ਛੋਟੇ ਬੱਚੇ ਲੱਗੇ ਆ ਯਾਰ, ਜਿਵੇਂ ਕੱਛਾਂ ਵਾਲੇ, ਬਗਲ ਵਾਲੇ, ਝਾਲਰ ਟੌਰੀ, ਉਹ ਇਹ ਉਹ ਹਨਾ, ਤੇ ਉਹਨਾਂ ਨਾਲ ਉੱਡ ਗਈ ਪਤੰਦਰ ਦੀ, ਤੇ ਉੱਡ ਕੇ ਗਿਆ ਤਾਂ ਇੱਧਰ ਕੋਠੀ ਤੇ ਬਹਿ ਗਈ। ਉਦੋਂ ਬਾਅਦ ਪਤਾ ਨਹੀਂ ਲੱਗਿਆ ਕਿੱਧਰ ਗਈ, ਉਹਦੇ ਲੱਗੀ ਵੀ ਇੱਕ ਪਾਸੇ ਚੇਪੀ ਐ। ਟੈਨਸ਼ਨ ਆਹ ਗੱਲ ਦੀ ਵੱਡੀ ਹੋ ਗਈ ਹੁਣ, ਹੋਰ ਕੋਈ ਚੱਕਰ ਨਹੀਂ ਹਨਾ। ਚੇਪੀ ਨਾਲ ਲੱਗੀ ਨਹੀਂ ਫਿਰ ਕੋਈ ਡਰ ਨਹੀਂ ਸੀਗਾ, ਚੇਪੀ ਸਣੀ ਉੱਡ ਗਈ ਲੱਗੀ ਲਵਾਈ ਉਹ।
ਚਲੋ ਦੇਖਦੇ ਆ, ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਦਾਣਾ ਪਾਣੀ ਬਈ ਜਮਾਂ ਟਾਈਮ ਨਾਲ ਹੀ ਰੈਡੀ ਕਰਕੇ ਰੱਖਤਾ ਕਬੂਤਰਾਂ ਦਾ ਦਾਣਾ ਪਾਣੀ। ਤੇ ਉਧਰ ਦੇਖੋ ਪਾਣੀ ਵਾਲੇ ਭਾਂਡੇ ਸਾਰੇ ਧੋ ਕਰਕੇ ਐਂ ਹੁੰਦੇ ਆ ਵੀ ਕੰਮ ਜੇ ਕਰਨੇ ਹੁਣ ਤਾਂ ਠੀਕ ਆ, ਸਵਾਦ ਪਿਆਈ ਜਾਂਦਾ ਬਸ। ਮੁੰਡਾ ਮੈਂ ਨਾ ਯਾਰ ਪੱਠੀ ਵੇਖ ਕੇ ਆਵਾਂ ਆਪਣੀ, ਚੌੜਨਾ ਚੌੜਦੇ ਡਿੱਗ ਡੁੱਗ ਨਾ ਪਿਓ। ਮੈਂ ਆਪਣੀ ਕੋਠੀ ਤਾਂ ਜਾ ਕੇ ਵੇਖ ਕੇ ਆਵਾਂ ਯਾਰ ਪੱਠੀ ਆਪਣੀ। ਉਹ ਬਾਬੇ ਵੱਡਾ ਕਬੂਤਰ ਟੱਪ ਗਿਆ ਆਪਣਾ, ਖੁੱਡੇ ਚੋਂ ਨਿਕਲ ਗਿਆ।
ਮੈਂ ਚ ਜਹਾਜ਼ ਬੜਾ ਸੋਹਣਾ ਹੋਇਆ
ਉਹ ਯਾਰ ਫੋਕਸ ਨਹੀਂ ਹੋ ਰਿਹਾ ਯਾਰ, ਕਰਦੇ ਫੋਕਸ ਯਾਰ।
ਸੀਸੇ ਦਾ ਓਏ ਭੈਣ ਦਾ ਯਾਰ ਨਾ,
ਮੈਨੂੰ ਐ ਲਾ ਥੱਲੇ ਸੀਸੇ ਫਿੱਟ ਕੀਤੇ ਇਹਨਾਂ ਦੇ।
ਸੀਸੇ ਦਾ ਭੈਣ ਦਾ ਵੇਖੀ।
ਇਹ ਉਹ ਟੱਪ ਗਿਆ ਬਾਬਿਓ ਵੱਡਾ ਕਬੂਤਰ ਮੈਂ ਕਿਉਂ ਖੁੱਡਾ ਖੋਲਿਆ ਬਈ ਯਾਰ, ਵੱਡਾ ਕਬੂਤਰ ਕੱਢਤਾ ਆਪਣਾ ਯਾਰ, ਉਹੀ ਗੱਲ ਕਰਤੀ ਕਾਲ ਕੱਚਾ ਜਾਂਦਾ।
ਕਾਲੀਆਂ ਕੱਛਾਂ ਓਏ, ਕਾਲੀਆਂ ਕੱਛਾਂ।
ਬਸ ਬਈ ਦੋ ਹੀ ਬੱਚੇ ਰਹਿ ਗਏ ਆਪਣੇ ਨਾ ਉਹ, ਤੇ ਜਿਹੜੀ ਆਪਣੀ ਬਗਲ ਝਾਲਰ ਟੌਰੀ ਵਾਲੀ ਉੱਡੀ ਹੈ ਕਬੂਤਰੀ, ਉਹ ਚਾਚੀ ਕੋਠੀ ਤੇ ਬੈਠੀ ਹਾਰਬਨ ਕੀਤੀ, ਉਹਨੂੰ ਕਰ ਲਾਂਗੇ ਹੱਥ ਨੇ ਕੈਪਚਰ। ਤੇ ਉੜਦੇ ਦੋ ਬੱਚੇ ਰਹਿ ਗਏ ਆਪਣੇ ਕੋਲੀ, ਬਸ ਉਹਨਾਂ ਦੀ ਨਿਗਾਹ ਹੈ। ਕੱਚ ਕਾਂ ਤੇ ਬਗਲ ਟੂਸਾ ਜਮਾਂਦਰੂ ਕਾਲੀ ਟੌਰੀ, ਜਦੋਂ ਆ ਕੇ ਬਹਿ ਗਏ ਸਾਰੇ ਬੱਚੇ ਅੰਦਰ ਕਰਕੇ ਦਾਣਾ ਪਾਣੀ ਰੈਡੀ ਪਿਆ ਇਹਨਾਂ ਦਾ। ਤੇ ਅੱਜ ਸ਼ੌਂਕ ਕਰਾ ਰਿਹਾ ਮੈਂ ਚੋਬਰ ਨੂੰ, ਸਾਰੇ ਕਬੂਤਰਾਂ ਦੀ ਹਿਸਟਰੀ ਦੱਸ ਰਿਹਾ ਤੇ ਐਂ ਦੱਸ ਰਿਹਾ ਵੀ ਕਿਹੜੇ ਕਿਹੜੇ ਕਬੂਤਰ ਲੋਕਾਂ ਨੂੰ ਦੇ ਰੱਖੇ ਆ, ਠੀਕ ਹੈ। ਤੇ ਕੁੱਲ ਮਿਲਾ ਕੇ ਲੋਕਾਂ ਕੋਲੇ ਬੇਕਦਰੀ ਹੈ ਕਬੂਤਰਾਂ ਦੀ। ਹਾਂਜੀ ਮੇਰੇ ਵੀਰੋ, ਤੇ ਬਾਈ ਮੇਰੀ ਰਾਏ ਵੀ ਸਾਰੇ ਛੋਟੇ ਬੱਚੇ ਅੰਦਰ ਕਰ ਦੇ ਹਨਾ, ਸਿਰਫ ਦੋ ਬੱਚੇ ਰਹਿ ਗਏ ਉੱਚੀ ਉੱਡਦੇ। ਇੱਕ ਤਾਂ ਉਹ ਦੇਖੋ ਹੋ ਜਾਂਦਾ ਕੱਚ ਕਾਂਤ ਵਾਲਾ, ਇੱਕ ਇੱਕ ਆ ਗਿਆ ਮਗਰੇ ਟੂਸੇ ਬਗਲ ਵਾਲਾ ਹਨਾ। ਇਹ ਜਦੋਂ ਬੈਠੇ ਬੂਠੇ ਉਦੋਂ ਕਰਾਂਗੇ ਇਹਨਾਂ ਨੂੰ ਹਿਸਾਬ ਚ ਆਪਾਂ। ਕੇਰਾਂ ਤਾਂ ਕਾਫੀ ਉੱਚੀ ਹੈ, ਠੀਕ ਆ ਕਿ ਨਹੀਂ? ਦੇਖ ਵੀ ਨਹੀਂ ਰਹੇ ਬ్రో ਕਿੱਧਰ ਕੇ, ਚਲ ਬਰਾਰ ਹੋ ਗਿਆ, ਛੱਡੋ। ਤੇ ਛੋਟੇ ਬੱਚੇ ਅੰਦਰ ਕਰਨ ਦੀ ਤਿਆਰੀ ਕਰਕੇ ਆਪਾਂ ਉਹਨੇ ਆਪਣੇ। ਇੱਕ ਆਹ ਕੀ ਦਾ ਨੀਵਾਂ ਜਾ ਓਏ, ਇਹ ਕੀ ਦਾ ਜਾਨਵਰ ਆ ਬ్రో? ਅੱਛਾ ਇਹ ਅਵਾਰਾ ਹੈਗਾ ਕਾਲੀ ਬਗਲ ਵਾਲਾ ਹਨਾ, ਛੱਡੋ ਚਲੋ। ਚੱਲ ਵਾਲੀ ਵੀ ਹੋ ਬੈਠੀ ਪਈ ਆਪਣੀ ਕੋਠੀ ਤੇ, ਉਹ ਦੇਖ ਰਹੀ ਹੋਣੀ ਆ ਤੁਹਾਨੂੰ ਨਾ, ਉਹ ਦੇਖ ਗੋਲੇ ਦੇ ਤਾਂ ਉਹ ਬੈਠੀ ਚੇਪੀ ਵਾਲੀ। ਇਹਨੂੰ ਬੰਦ ਹੀ ਕਰ ਦਿਆਂਗੇ ਯਾਰ, ਨਹੀਂ ਇਹ ਨਹੀਂ ਉੱਡਣਾ, ਇਹਨੇ ਖਰਾਬ ਕਰਨਾ ਨਾ, ਭੈੜੀ ਲੱਗਦੀ ਹੈ। ਇਹਦਾ ਇੱਕ ਭਰਾ ਆਪਣੇ ਕੋਲੇ ਲੱਗਿਆ ਹੈਗਾ, ਉਹਨੂੰ ਡਾਲਾਂਗੇ, ਉਹਨੂੰ ਬੰਦ ਕਰ ਰੋਕ ਲਾਂਗੇ, ਕੋਈ ਚੱਕਰ ਨਹੀਂ ਆਪਾਂ। ਹਾਂਜੀ ਮੇਰੇ ਵੀਰੋ, ਪਿੰਡ ਜਾਣਾ ਸੀ ਮੈਂ ਤਾਂ ਗੇੜਾ ਲਾਉਣ, ਕੱਚ ਕਾਂ ਵਾਲਾ ਬੱਚਾ ਦਿਸਿਆ ਨਹੀਂ ਤੇ ਮੈਂ ਕਿਤੇ ਪਿੰਡ ਪੁੰਡ ਚ ਢਲ ਗਿਆ ਫਿਰ ਨਾ ਦੂਜੇ ਪਾਸੇ ਆਪਣੇ ਉਧਰ ਦੂਜੇ ਵਿਹੜੇ ਕੰਨੀ, ਤੇ ਉਧਰ ਦੇਖਣ ਨੂੰ ਗਿਆ, ਮੁੜ ਕੇ ਮੈਨੂੰ ਮੱਜੀ ਦਾ ਫੋਨ ਆ, ਕਹਿੰਦਾ ਬੱਚਾ ਤਾਂ ਘਰ ਤੇ ਖੜਾ, ਕਹਿੰਦਾ ਬੜਾ ਉੱਚਾ, ਕਹਿੰਦਾ ਕੱਚ ਕਾਂ ਵਾਲਾ। ਤੇ ਮੈਂ ਫਿਰ ਮੁੜਿਆ ਆਇਆ। ਬਸ ਦੋ ਬੱਚੇ ਰਹਿ ਗਏ ਹੁਣ, ਬਾਈ ਜਾਂਦੇ ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਯਾਰ ਹਨਾ, ਇਹਨਾਂ ਬਾਹਰ ਡਾ ਕੇ ਕੀ ਲੈਣਾ, ਬਸ ਜਿਹੜਾ ਕੋਈ ਉੱਡਾ ਕੋਈ ਮਿੰਟ ਬਾਅਦ ਨੂੰ ਆਪਾਂ ਨੂੰ। ਬਾਕੀ ਮੈਂ ਖਿੱਚਦਾ ਹੀ ਮੋਟਰਸਾਈਕਲ, ਆਪਾਂ ਘੌਲ ਨਹੀਂ ਕਰਦੇ ਹੁੰਦੇ, ਮੈਂ ਜਾਣ ਦੇ ਬੱਚੇ ਦੇ ਦੇਖਿਓ ਵੀ ਮਗਰ ਹੀ ਲਾਤਾ ਮੈਂ। ਇਹ ਕਿੱਥੇ ਆ ਗਿਆ ਹੈ?
ਨੀਵਾਂ ਕਿਉਂ
ਉੱਚਾ ਸੀਗਾ,
ਉੱਚਾ ਦੀ ਹੁਣ ਨੀਵਾਂ ਹੋ ਗਿਆ, ਉਧਰ ਨੂੰ ਗਿਆ ਸਾਡੇ ਘਰਾਂ ਕੰਨੀ।
ਲੰਮਾ ਹੋਇਆ ਫਿਰਦਾ ਹਨਾ।
ਹਾਂ ਭਾਗੇ ਯਾਰ।
ਚੱਲ ਬਾਬਾ ਹੁਣੇ ਆ ਮੁੜਨ ਦੇ, ਬੱਚਾ ਆਉਂਦੇ ਫਿਰ ਬਾਹ ਹੀ ਲਾਵਾਂਗੇ ਆਪਾਂ ਹੁਣ ਉਹਨੂੰ। ਆ ਗਿਆ ਬਾਬੇ ਜਿਹੜੇ ਬੱਚੇ ਦੀ ਗੱਲ ਕਰ ਰਹੇ ਸੀ ਬਈ ਯਾਰ, ਫੋਕਸ ਹੋ ਜਾਣਾ ਇੱਕ ਕਰਦਾ ਯਾਰ, ਇੰਨੇ ਰੁਪਏ ਕਾਹਦੇ ਵਾਸਤੇ ਲਾਏ ਆ। ਆ ਗਿਆ ਆ ਗਿਆ, ਆਏ ਹਾਏ ਆਏ ਹਾਏ, ਬੜੀ ਚਾਲਾ ਦੂਸਰਾ ਵਾਲੇ ਕਬੂਤਰ ਵਾਂਗੂ ਇਹਦੀ ਓਏ, ਭੜਕਾ ਕੇ ਭਾਓ ਇਹਨੂੰ ਬਸ ਯਾਰ, ਬਹੁਤ ਟਾਈਮ ਹੋ ਗਿਆ ਬਾਬੇ ਭੜਕਾਉਣੇ ਆ ਬੱਚੇ, ਭਾਉਣੇ ਅੰਦਰ ਕਰਦੇ ਆ, ਸਾਨੂੰ ਕੋਈ ਚੱਸ ਨਹੀਂ ਬਾਹਲੇ ਡਾਊਨ ਦੀ, ਠੀਕ ਆ। ਅਸੀਂ ਕਿਹੜਾ ਕੋਈ ਕੱਪ ਲੈਣਾ ਕਿਸੇ ਬਾਹਲੇ ਡਾ ਕੇ। ਵੇਖ ਆਉਂਦਾ, ਵੇਖ ਆਉਂਦਾ ਬੁੜਕਦੀ ਤੇ ਵੇਖ। ਆਇਆ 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 ਪੁੱਤ, ਓਏ ਉਸਤਾਦ ਆ ਗਿਆ ਓਏ, ਅਸੀਂ ਬੋਲ ਮਾਰੀ ਸੀ। ਆਇਆ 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 ਅਮਰੀਕੀ, ਆਇਆ ਆਇਆ ਆਇਆ।
ਇਹ ਗੱਲ ਤਾਂ ਸੁਣ ਲੈ ਵੀ ਚਿੱਟਾ ਛਪਾਇਆ ਦਾ ਇੰਨਾ ਕੁ ਰੰਗ ਲੱਗਿਆ ਹਰਾ ਬਗਲ 'ਚ ਕਬੂਤਰ ਦੇ ਇੱਥੇ ਫਿਰਦਾ ਸੀ ਯਾਰ।
ਹਾਂ ਹਾਂ, ਕਿੱਥੇ? ਹਾਂ, ਕਿੱਥੇ ਆਓ? ਤੇ ਉਹਦਾ ਅਵਾਰਾ ਉਹਦਾ ਤੇਰਾ ਨਾ ਹੈਗਾ, ਉਹਨੂੰ ਵੀਹ ਦਿਨ ਹੋ ਗਏ ਫਿਰ ਤੈਨੂੰ ਮਰੀ ਜਾਣਾ ਗੱਪ ਤੂੰ।
ਮਾਰਾ ਕਿਉਂ ਮੇਰਾ ਹੈ? ਕੱਲ ਵੀਹ ਦਿਨ ਕਿਉਂ ਹੋ ਗਏ? ਕੱਲ ਦਾ ਛੱਡਿਆ ਮੈਂ।
ਹਾਂ ਓਏ,
ਓਏ ਹ- ਇੰਨਾ ਹ- ਤੈਨੂੰ ਸ਼ਾਖ ਹੈ, ਸ਼ਾਇਦ ਚਿੱਟੀ ਨੂੰ ਹੋ ਗਿਆ।
ਕਿਹੜਾ ਯਾਰ ਜਿਹਦੇ ਉੱਤੇ ਮੋਢਿਆਂ ਤੇ ਵੀ ਰੰਗ ਆ ਉਹਦੇ?
ਮੋਢੇ ਤੇ ਹੈ ਨਹੀਂ ਗਾ, ਕੱਲਾ ਹੀ ਬਗਲ ਚ ਉਹਦੇ।
ਪਤਾ ਨਹੀਂ ਫਿਰ ਇੱਕ ਤਾਂ ਅਵਾਰਾ ਫਿਰਦਾ ਇੱਥੇ ਬਰੀਕੀ ਵਾਹਵਾ ਤਰ੍ਹਾਂ ਦਾ, ਉਹਦੇ ਖੱਬੀ ਬਗਲ ਚ ਰੰਗ ਆ ਹਰਾ।
ਉਹ ਵਾਰ ਵਾਰਾ ਤਾਂ ਫਿਰਦਾ ਹੋਊਗਾ ਹਰਾ ਮ- ਉਹਦਾ ਮੇਰਾ ਹੈ। ਉਹ ਕੱਲ ਦਾ ਛੱਡਿਆ, ਕੱਲ ਦਾ ਉੱਡਿਆ ਉਹ।
ਅਸੀਂ ਯਾਰ ਕਿੱਧਰ ਗਿਆ ਉਹ?
ਇੱਥੇ ਫਿਰਦਾ ਸੀ।
ਕੋਈ ਨਾ ਫਰਾਗਾ ਤਾਂ ਲੈ ਲਈ। ਆ ਬੱਚਾ ਆ ਗਿਆ ਬਾਹਰ ਨੂੰ, ਇਹ ਐਸਾ ਬੱਚੇ ਭਾਈ ਨੇ ਹੈ ਤੈਨੂੰ ਖੰਡ ਦਿੰਨੇ ਆ, ਨੁਕਸਾਨ ਬਾਹਲਾ ਤੈਨੂੰ ਖੜਾ ਫਿਰਦਾ ਤੇ ਇੱਕ ਮਿੰਟ ਬੱਚੇ ਵਾਲੇ ਬੜਾ, ਇੱਕ ਮਿੰਟ ਖੜ ਜਾ।
ਮੈਨੂੰ ਤਾਂ ਕੋਈ ਦੇ ਦੇ, ਮੈਨੂੰ ਤਾਂ ਦੇ ਕੋਈ ਇੱਕ ਇੱਕ ਅੱਧਾ ਦੇ ਦੇ ਮੈਨੂੰ।
ਆ ਗਿਆ, ਇਹ ਹੈ ਇਹ ਆ ਗਿਆ। ਪਹਿਲਾਂ ਉਹੀ ਬੈਠਾ ਨਾ ਬਾ, ਹੁਣ ਕੋਈ ਚੱਕਰ ਨਹੀਂ, ਹੁਣ ਲਾ ਦੇ, ਹੁਣ ਨਹੀਂ ਬੈਰੀ ਪੈਂਦੀ ਬਾਬੇ।
ਉਹ ਨਹੀਂ ਬੈਠੀ ਪਈ ਮੈਂ।
ਜਿਹੜੇ ਬੱਚੇ ਟੈਨਸ਼ਨ ਸੀਗੀ ਉਹਨੂੰ ਬਾਲਾ ਵੀ ਭੜਕਾ ਕੇ ਕੱਚ ਕਾਂਦ ਵਾਲੇ ਨੂੰ, ਤੇ ਆਹ ਰਹਿ ਗਿਆ ਇੱਕ ਬਸ।
ਉਹ ਆ ਗਿਆ ਸੀ, ਉਹ ਆ ਗਿਆ।
ਸਾਰੇ ਆਪਣੇ ਆ ਗਏ ਬਰੀਕੀ, ਸਾਰੇ ਪੂਰੇ ਆ। ਜਿਹੜਾ ਕੋਠੀ ਰਹਿੰਦਾ ਸੀ ਉਹ ਵੀ ਫੜ ਲੈਂਦਾ, ਉਹ ਬੈਠਾ ਵੇਖ ਗੁਲਾਬੀ ਬਗਲ ਵਾਲਾ।
ਉਹ ਦਾ ਕਾਲਾ ਜਿਹਾ।
ਹਾਂ, ਐਂ ਕਰਦੇ ਸੀ ਕੰਮ। ਤੇ ਹਾਂਜੀ ਮੇਰੇ ਵੀਰੋ, ਤੇ ਸਾਰੇ ਬੱਚੇ ਕਰਤੇ ਵੀ ਅੰਦਰ ਆਪਣੇ, ਸਿਰਫ ਇੱਕ ਘੋੜੇ ਮੂੰਹ ਰਹਿ ਗਿਆ ਤੇ ਇੱਕ ਰਹਿ ਗਈ ਆਪਣੀ ਉਹ ਝਾਲਰ ਬਗਲ ਤੇ ਟੌਰੀ ਵਾਲੀ ਪੱਠੀ, ਠੀਕ ਹੈ। ਤੇ ਬਾਕੀ ਸਭ ਆ ਗਏ ਅੰਦਰ ਆਪਣੇ, ਕੱਚ ਕਾਂਤ ਟੂਸੇ ਟੌਰੀ ਇਹ ਉਹ ਜਿੰਨੇ ਸੀਗੇ ਹਨਾ ਬਾਬੇ ਦੀ ਕਿਰਪਾ ਨਾਲ। ਤੇ ਬਸ ਇਹਨੂੰ ਪਹਿਲਾਂ ਤਾਂ ਮੈਂ ਪਾਣੀ ਤਰ੍ਹਾਂ ਸਾਰੇ ਖੁੱਡਾਏ, ਠੀਕ ਹੈ ਕਿ ਨਹੀਂ? ਉਹ ਭਾਂਡੇ ਰੱਖ, ਉਹ ਪਹਿਲਾਂ ਮੈਂ ਕਰੋ ਹੌਟ ਵਾਟਰ ਲੈ ਬਾਬੇ, ਫਿਰ ਤਰਾਂਗੇ। ਇਧਰ ਵਾਟਰ ਰੱਖਦੇ ਲਓ ਜੀ, ਮੈਂ ਰੱਖਦਾ ਜੀ ਇੱਕ ਮਿੰਟ, ਤੁਸੀਂ ਕੈਮਰਾ ਫੜੋ। ਉਲਝ ਗਈ ਉਹ, ਕੋਈ ਨਾ ਐਂ ਕਰ ਲਓ, ਐਂ ਕਰ ਲਓ, ਅਸੀਂ ਉਲਝ ਜਾਂਦੇ ਵੀ ਦੀ ਕੋਈ ਨਾ ਵੀ ਦੀ ਪੌਜ਼ ਵੀ ਕਰਦੇ ਕਰੋ ਮਾੜੀ ਮੋਟੀ। ਬਾਕੀ ਚਲੋ ਕੋਈ ਨਾ, ਵਲੌਗ ਵੱਡਾ ਹੀ ਜਾਣ ਦੇ ਯਾਰ, ਬਸ ਜਦੋਂ ਭਕਾਈ ਜੀ ਮਰੇ ਨੂੰ ਤਾਂ ਸਵਾਦ ਆਈ ਜਾਂਦਾ, ਉਹ ਸੁਣ ਮੈਨੂੰ ਪਤਾ।
ਵੱਡਾ ਹੀ ਆ।
ਚੁੱਪ ਜੇ ਕਰਕੇ ਤਾਂ ਗੱਲ ਹੋਰ ਹੁੰਦੀ ਹੈ। ਇਹ ਆ ਚੱਕੋ ਭਾਈ ਵਾਟਰ ਦਾ ਤਾਂ ਰੱਖ ਆਪਾਂ ਕਬੂਤਰਾਂ ਨੂੰ ਦੋਵੇਂ ਪਾਸੇ ਓਕੇ ਹੋ ਗਿਆ।
ਓਕੇ ਹੋ ਗਈ।
ਘੋੜੇ ਮਾ ਵੀ ਉੱਡਿਆ ਫਿਰਦਾ ਬਈ ਆਪਣਾ, ਤੇ ਝਾਲਰ ਵਾਲੀ ਪੱਠੀ ਵੀ ਉੱਡ ਗਈ ਸੀ ਆਪਣੀ ਘਰੋਂ। ਫੇਰ ਆਪਣੇ ਘਰੇ ਉਹ ਕੋਠੀ ਤੇ ਬਈ, ਉਹ ਦੇਖੋ ਚੁੰਡ ਤੇ ਆ ਕੇ ਉਹ ਬੈਠੀ, ਉਹ ਸਿਰ ਦਿਖ ਜਾਂਦਾ ਹੁਣ। ਤੇ ਬਾਕੀ ਇਧਰ ਵੱਡੇ ਕਬੂਤਰਾਂ ਨੂੰ ਵੀ ਪਾਣੀ ਪਾਉਂਦਾ ਸੀਗਾ ਬਈ ਮੈਂ, ਤੇ ਇਹਨਾਂ ਚ ਆਪਾਂ ਕਰਤਾ add multi star and ਲੇਫ ਬਾਵਨ। ਵੱਡਿਆਂ ਨੂੰ ਬ్రో ਇੱਧਰ ਕੁਝ ਨਹੀਂ ਪਾਉਂਦੇ ਆ ਪਾਊਡਰ ਵਾਲਿਆਂ ਨੂੰ, ਠੀਕ ਹੈ ਕਿ ਨਹੀਂ? ਚਲੋ ਇਹਨੂੰ ਰੱਖਾਂ ਕਰਾ ਪਾਣੀ, ਚੋਬਰ ਵੀ ਘਰੇ ਕਹਿੰਦਾ ਮੈਂ ਨੀਰਾਂ ਨੂੰ ਪਾ ਕੇ ਆਉਣਾ ਜੀ। ਇਧਰ ਰੱਖੀਏ ਦਾਣੇ। ਆਇਓ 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 ਪੁੱਤ, ਓਕੇ ਹੋ ਗਈ ਰਿਪੋਰਟ। ਰੱਖਦੀ ਜੀ ਆਪਾਂ ਨਾਲ ਵਾਲੇ ਖੁੱਡੇ 'ਚ। ਆਇਓ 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 ਪੁੱਤ, ਆਇਓ ਬੇਟਾ। ਆਪਣੀ ਸਾਈਡ ਆਪਾਂ ਭਾਈ ਵੱਡਿਆਂ ਨੂੰ ਵੀ ਰੱਖ ਦਈਏ, ਠੀਕ ਹੈ ਕਿ ਨਹੀਂ? ਇਹਨਾਂ ਦਾ ਵੀ ਦਾਣਾ ਪਾਣੀ ਰੈਡੀ ਪਿਆ ਹੈਗਾ। ਉਹ ਭੈਣ ਬਾਹਰ ਨਹੀਂ ਆਉਣਾਗਾ। ਆਇਓ ਪੁੱਤ, ਆਇਓ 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 ਬੇਟਾ। ਰੱਖਦੀ ਵੱਡੇ ਕਬੂਤਰਾਂ ਨੂੰ। ਉਹ ਪੁੱਤ ਬਾਹਰ ਨਹੀਂ ਆਉਣਾਗਾ, ਦੇਖੋ ਲੈ ਕਿਵੇਂ ਬਾਹਰ ਆਉਣ ਨੂੰ ਫਿਰਦੇ ਆ ਪਤੰਦਰ। ਆਇਓ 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 ਬੇਟਾ, ਵਿੱਚੇ ਖਾਓ ਪੱਤੇ ਨਿੰਮ ਦੇ, ਤੇ ਨਾਲ ਦੀ ਨਾਲ ਅੰਦਰ ਵਾਲੇ ਕਬੂਤਰਾਂ ਨੂੰ ਵੀ ਰੱਖ ਦੀ। ਆਇਓ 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 ਪੁੱਤ, ਤੇ ਸ਼ੁੱਧ ਵਾਟਰ। ਆਇਓ ਬੇਟਾ। ਹੁਣ ਇਹ ਕਬੂਤਰੀ ਜੋੜੀ ਪੱਟਦੀ ਬਈ ਆਪਾਂ, ਜਿਹੜੀ ਛਤਰੀ ਦੀ ਕਬੂਤਰੀ ਬੰਨ੍ਹਦੇ ਸੀ ਉਹਨੂੰ ਛੱਡਤੀ ਖੁੱਡੇ 'ਚ, ਤੇ ਹੁਣ ਹੋਰ ਕਬੂਤਰੀ ਨਾਲ ਲੱਗਿਆ ਪਿਆ ਇਹ ਵੱਡਾ ਕਬੂਤਰ। ਤੇ ਇੱਧਰ ਆਪਣੇ ਬੈਠ ਵਾਲੇ ਕਬੂਤਰਾਂ ਨੂੰ ਦਾਣੇ ਪਾਤੇ ਐਂਡ ਵਾਟਰ ਵੀ ਪਾਤਾ। ਓਕੇ ਹੋ ਗਈ ਰਿਪੋਰਟ ਜੀ ਸਾਰੇ ਕਬੂਤਰਾਂ ਦੇ ਦਾਣੇ ਪਾਣੀ ਦੀ, ਠੀਕ ਹੈ। ਹਾਂਜੀ ਮੇਰੇ ਵੀਰੋ, ਨੀਂਦ ਹੀ ਆ ਗਈ ਸੀ ਪਿਆ ਪਿਆ ਨੂੰ ਇੱਥੇ ਤਾਂ ਆਪਾਂ ਨੂੰ।
ਉਹ ਤਾਂ ਕਬੂਤਰਾਂ ਦੀ ਨਿਗਾਹ ਤੇ ਸੀਗਾ ਬਈ, ਸਵਾਦ ਜਾਉਣ ਲੱਗ ਗਿਆ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਅੱਖ ਲੱਗ ਗਈ। ਕੋਈ ਦਿੱਕਤ ਨਹੀਂ, ਸੁੱਤਾ ਹੀ ਹੋ ਚੱਲਿਆ ਨਾ ਯਾਰ ਬਾਬਾ। ਪੰਜ ਵੱਜ ਗਏ ਬ్రో। ਹਾਏ ਓਏ, ਕਬੂਤਰ ਨਹੀਂ ਆਏ ਹਜੇ ਆਪਣੇ ਦੋ। ਇੱਕ ਤਾਂ ਉਹ ਬੈਠਾ, ਇੱਕ ਪੱਠੀ ਜੀ ਪਤਾ ਨਹੀਂ ਕਿੱਥੇ ਯਾਰ, ਉਹਦੀ ਨਿਗਾਹ ਰੱਖਣੀ ਉਹ ਰਾਤ ਨੂੰ ਫੜਨੀ ਫੁੜਨੀ ਪਊਗੀ। ਹਾਂਜੀ ਮੇਰੇ ਵੀਰੋ, ਲਗਭਗ ਛੇ ਚੱਲਿਆ ਦਿਨ ਤੇ ਆਪਣਾ ਘੋੜੇ ਮੂੰਹ ਬੈਠਣਾ ਹੀ ਜਾਂਦਾ ਵੀ ਘਰੇ ਹਨਾ। ਇੱਕ ਮਿੰਟ ਇੱਥੇ ਹੀ ਆਉਂਦਾ ਨੂੰ ਦਿਖਾਉਣਾ ਸਾਹਮਣੇ। ਘਰੇ ਬੈਠਣ ਦੀ ਚੱਸ ਕਰੀ ਜਾਂਦਾ ਹੈਗਾ, ਪਰ ਬੈਠਾ ਨਹੀਂ ਜਾ ਰਿਹਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਆ ਆ ਆਇਆ, ਆਇਆ, ਆਇਆ। ਨਹੀਂ, ਕੋਠੀ ਤੇ ਜਾਊਗਾ ਬ్రో, ਨਹੀਂ ਆਉਂਦਾ ਘਰੇ, ਗਿਆ ਕੋਠੀ ਤੇ, ਕੱਲ ਨੂੰ ਹੀ ਆਊਗਾ ਹਨਾ। ਤੇ ਪੱਠੀ ਇਹਨੂੰ ਪਤਾ ਹੀ ਦਿਖਾ ਹੀ ਲਿਆਂਦੀ ਮੈਂ, ਪੱਠੀ ਆਪਣੇ ਘਰੇ ਬੈਠੀ ਹੈ, ਕੋਈ ਗੱਲ ਨਹੀਂ, ਉਹਨੂੰ ਰਾਤ ਨੂੰ ਉੱਥੋਂ ਕੈਚ ਕਰ ਲਾਂਗੇ ਆਪਾਂ। ਬਹਿ ਗਏ, ਨਹੀਂ ਬੈਠਾ। ਵਾਹ ਦਾ ਐਫ ਬ్రో ਕਿੱਧਰ ਗਿਆ? ਮੈਂ ਕਬੂਤਰ ਭਾ ਲੈਣਾ ਬਾਬਿਓ, ਮੈਂ ਕਿਹਾ ਘੋੜੇ ਮੂੰਹ ਕਿੱਧਰ ਗਿਆ ਆਪਣਾ, ਨਾ ਤਾਂ ਕੋਠੀ ਤੇ ਬੈਠਾ ਨਾ ਉੜਦਾ ਦਿਖ ਰਿਹਾ। ਤੇ ਜਦੋਂ ਦੇਖਿਆ ਸ਼ੇਰ ਛਤਰੀ ਤੇ ਆਇਆ ਬੈਠਾ। Wow beautiful. ਚਲੋ ਕੋਈ ਨਾ, ਲਾ ਦੀ ਉਹਨੂੰ ਵਿਚਾਰੇ ਨੂੰ, ਦੋਵਾਂ ਨੂੰ ਲਾ ਦਿੰਦੇ ਯਾਰ, ਹੁਣ ਤਾਂ ਪੱਠੀ ਨੇ ਕੀ ਉੱਡਣਾ ਹਨਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਾਈ ਤੋਂ ਹੀ ਕਰਿਆਂ ਦੀ ਫਰੈਸ਼ ਹੋਇਆ ਜਾਵਾਂ। ਓਕੇ ਦੀਆਂ ਰਿਪੋਰਟਾਂ ਤੇ ਬਸ ਉਹ ਕਬੂਤਰੀ ਕੋਠੀ ਤੇ ਬੈਠੀ ਹਜੇ ਵੀ ਆਪਣੇ ਹਨਾ। ਹੁਣ ਮੈਂ ਉਹਨੂੰ ਐ ਸੋਚੀ ਜਾਂਦਾ ਵੀ ਇਹਨੂੰ ਫੜ ਗਏ ਕਿ ਨਾ ਫੜੀਏ, ਕਿ ਕੱਲ ਨੂੰ ਫੜੀਏ, ਕੀ ਹਿਸਾਬ ਕਿਤਾਬ ਕਰੀਏ ਹਨਾ। ਬਾਕੀ ਬੱਚਿਆਂ ਨੇ ਹੁਣ ਦਾਣੇ ਦੋਣੇ ਖਾਧੇ ਆ, ਇਹਨਾਂ ਦੀ ਬੜੀ ਮਾੜੀ ਆਦਤ ਆ, ਰਾਤ ਨੂੰ ਖਾਂਦੇ ਆ ਕੇ ਭੈਣ ਤੇ ਦਿਨੇ ਫਿਰ ਆਵਾਜਾਈ ਬਾਹਲੀ ਰਹਿੰਦੀ ਇੱਥੋਂ ਨਾ, ਨਾਂਗਾ ਟਾਪਾ ਫਿਰ ਦਿਨੇ ਡਰ ਜਾਂਦੇ ਆ, ਤਾਂ ਕਰਕੇ ਰਾਤ ਨੂੰ ਕੋਈ ਨਹੀਂ ਹੁੰਦਾ ਆਸੇ ਪਾਸੇ, ਬਾਰ ਬੂਰ ਜੜ ਕੇ ਮੈਂ ਜਾ ਵੜਦਾ, ਉਦੋਂ ਬਾਅਦ ਉਤਰ ਕੇ ਦਾਣੇ ਖਾਂਦੇ ਤੇ ਪਾਣੀ ਪੀਂਦੇ ਆ, ਤੇ ਜਦੋਂ ਮੈਂ ਉਹਨਾਂ ਨਾਲ ਦੇ ਨਾਲ ਫਿਰ ਕਿੱਲਿਆਂ ਤੇ ਚੜ੍ਹ ਜਾਂਦੇ ਆ। ਬਾਕੀ ਆ ਜਿਹੜੇ ਜਾਲ ਵਾਲੇ ਇਹਨਾਂ ਨੂੰ ਵੀ ਦਾਣੇ ਪਾਉਣ ਵਾਲੇ ਪਏ ਆ ਹਜੇ ਭਾਈ। ਇਹ ਇਧਰੋਂ ਆ ਵੀ ਟਰੇ ਵੇਲੀ ਕਰੀ ਪਈ, ਇਹਨਾਂ ਨੂੰ ਵੀ ਹੋਰ ਰੱਖਾਂਗੇ, ਕੋਈ ਨਾ, ਕਰ ਦਿਓ ਸਾਰਾ ਸੀਨ ਬਾਬੇ। ਹਾਂਜੀ ਮੇਰੇ ਵੀਰੋ, ਤੇ ਇਧਰ ਇਹ ਕਬੂਤਰ ਵੀ ਲਾ ਲਿਆ ਬਈ ਜਿਹੜਾ ਛਤਰੀ ਤੇ ਬੰਨਿਆ ਸੀਗਾ। ਇੱਕ ਮਿੰਟ, ਇਹਨੂੰ ਭੁੱਲ ਹੀ ਗਏ ਸੀ ਵਿਚਾਰੇ ਨੂੰ ਵੀ ਬੈਠਾ ਹਨਾ, ਸ਼ਾਹ ਅੱਖ ਆਪਣਾ ਚੱਟਾ। ਬਸ ਇਹਨੂੰ ਵੀ ਡਾਵਾਂਗੇ ਥੋੜਾ ਜਿਹਾ, ਇਹਦੀ ਕੰਨੀਆਂ ਜਿਹੀਆਂ ਪੂਰੀਆਂ ਹੋ ਜਾਣ ਤਾਂ ਕਰਕੇ ਉਦੋਂ ਬਾਅਦ। ਤੇ ਉਹ ਕਬੂਤਰੀ ਯਾਰ ਮੈਂ ਹੁਣ ਸੋਚੀ ਜਾਂਦਾ ਫੜਾਂ ਕਿ ਨਾ ਫੜਾਂ, ਲੈ ਟਰੇ ਵੀ ਵਿਹਲੀ ਕਰਕੇ ਚੋਬਰ ਹੈ ਸਿਰਾ ਲਾਤੀ। ਹਾਂਜੀ ਮੇਰੇ ਵੀਰੋ, ਇੱਧਰ ਜਾਲ ਵਾਲੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਤਾ ਬ్రో, ਠੀਕ ਆ। ਇੱਕ ਬੱਚਾ, ਇੱਕ ਉਹ ਜਿਹੜਾ ਨਾਲ ਅਵਾਰਾ ਫੜਿਆ ਸੀਗਾ, ਠੀਕ ਆ। ਓਕੇ ਹੋਈ ਰਿਪੋਰਟ। ਤੇ ਹੁਣ ਆਪ ਵੀ ਜਾਂਦੇ ਆ ਘਰੇ, ਰੋਟੀ ਰੋਟੀ ਖਾ ਕੇ ਆਉਣੇ, ਫਿਰ ਆ ਕੇ ਵਲੌਗ ਦੇਣ ਦੀ। ਹਾਂਜੀ, ਤੇ ਹੁਣ ਚੱਲਿਆ ਵੀ ਪੱਠੀ ਫੜਨ ਜਿਹੜੀ ਆਪਣੀ ਕੋਠੀ ਤੇ ਬੈਠੀ ਹੈ, ਤੇ ਇੱਕ ਮਿੰਟ ਨੂੰ ਫੜ ਲਈਏ ਹਨਾ, ਤੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਇਹ ਮੋਟਾ ਡਰਨਾ ਯਾਰ, ਕੀ ਫਾਇਦਾ, ਤਾਂ ਕਰਕੇ ਠੀਕ ਆ ਬਾਬਾ, ਚੱਕ ਲਿਆ ਮੈਂ ਕਰਾਂ। ਹਾਂਜੀ ਮੇਰੇ ਵੀਰੋ, ਫੜ ਲਈ ਜੀ ਪੱਠੀ, ਓਕੇ ਜੀ ਰਿਪੋਰਟ। ਉਹ ਝੁੰਡ ਤੇ ਬੈਠੀ ਸਾਹਮਣੇ ਨਾ, ਬਾਅਦ ਚੱਲਦੇ ਆ ਥੱਲੇ ਯਾਰ ਹੁਣ।
ਇਹ ਪਿੰਡ ਦਾ ਵਿਊ ਆ। ਬਾਕੀ ਪਿੰਡ ਤੋਂ ਤੁਹਾਨੂੰ ਬਹੁਤ ਵਾਰੀ ਦਿਖਾਤਾ, ਤਾਂ ਤੋਂ ਮੈਂ ਟੈਂਕੀ ਤੋਂ ਵੀ ਦਿਖਾਤਾ ਤੇ ਕੋਠੀ ਤੋਂ ਵੀ ਦਿਖਾਤਾ ਹਨਾ। ਥੱਲੇ ਚੱਲੀ ਹੁਣ ਆਪਾਂ, ਠੰਡ ਲੱਗੀ ਜਾਂਦੀ ਆ, ਹਵਾ ਬਹੁਤ ਠੰਡੀ ਚੱਲ ਰਹੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ ਤੇ ਚੱਕ ਲੈਂਦੀ ਆ ਵੀ ਕਬੂਤਰੀ ਨਾਲ ਨਾਲ। ਇੱਕ ਮਿੰਟ ਰੁਕੋ, ਇਹਨੂੰ ਪਹਿਲੇ ਨੰਬਰ ਤੇ ਛੱਡ ਦੇ ਖੁੱਡੇ ਚ ਆਪਾਂ ਤੇ ਉਦੋਂ ਬਾਅਦ ਵਲੌਗ ਦੀ ਆਪਾਂ ਐਂਡਿੰਗ ਕਰ ਹੀ ਦਈਏ। ਚੱਲ ਬੇਬੀ, ਆ ਗੰਦੀ ਨਾ ਹੋਵੇ ਤਾਂ ਵਿੰਗੀ। ਹਾਂ ਹਾਂ, ਐਡੇ ਕੁ ਮੂੰਹ ਪਰਨੇ ਫਿਰ ਪਤਾ ਲੱਗੂ ਤੈਨੂੰ। ਤੇ ਓਕੇ ਬ్రో, ਬਸ ਨਾ ਰਿਪੋਰਟਾਂ ਮੇਰਾ ਬੈਂਡ ਉਹ ਇਹ ਚ ਵਾਟਰ ਲਿਆਂਦਾ ਅੱਜ ਕੋਸਾ ਨਿੱਘਾ ਪੀਣ ਨੂੰ, ਇੱਥੇ ਰੱਖ ਦਈਏ ਇਹਨੂੰ। ਤੇ ਬਸ ਠੀਕ ਆ ਬ్రో, ਕਰਦੇ ਆ ਵਲੌਗ ਦੀ ਐਂਡਿੰਗ ਤੇ ਵਲੌਗ ਵਗੈਰਾ ਦੇਖ ਲੂੰ, ਸਾਰਾ ਕੁਝ ਮੈਂ ਕਰ ਲੂੰ ਇਹ ਉਹ ਹਨਾ। ਓਕੇ ਰਿਪੋਰਟਾਂ, ਦਵਾਈ ਵੀ ਲੈਣੀ ਆ ਸੱਚ ਹਜੇ ਮੈਂ ਹਨਾ, ਦਵਾਈ ਦੂਈ ਲੈ ਕੇ ਸੌਂਨੇ ਆ। ਸਰੀਰ ਜਮਾਂ ਸਮਝ ਤੁਸੀਂ ਨਾ ਡਾਊਨ ਚੱਲ ਰਿਹਾ ਕਿ ਨਾ, ਬਸ ਧੱਕੇ ਨਾਲ ਤੁਰੇ ਫਿਰਦੇ ਆ ਇੱਕ ਬਸ। ਚਲੋ ਓਕੇ ਜੀ, bye bye, good night, love you ਸਾਰਿਆਂ ਨੂੰ।